ਮੈਂ ਹਮੇਸ਼ਾ ਇੱਕੋ ਗੱਲ ਕਹਿਣਾ, ਆਮ ਤੌਰ ਤੇ ਜਦੋਂ ਕੋਈ ਕਾਨਫਰੰਸ ਹੁੰਦੀ ਹੈ, ਜਦੋਂ ਫਿਲਮ ਬਣਦੀ ਹੈ ਨਾ, ਹੀਰੋ ਸਭ ਤੋਂ ਵੱਧ ਬੋਲਦਾ ਹੈ, ਪਰ ਸਭ ਤੋਂ ਵੱਧ ਕੰਮ ਹੁੰਦਾ ਡਾਇਰੈਕਟਰ ਸਾਹਿਬ ਦਾ। ਫਿਲਮ ਕਿਸ ਤਰ੍ਹਾਂ ਦਾ ਰਾਹ ਫੜੂਗੀ, ਉਹ ਡਾਇਰੈਕਟਰ ਸਾਹਿਬ ਦੱਸ ਸਕਦੇ। ਸੋ ਹਮੇਸ਼ਾ ਇਹ ਹੁੰਦਾ ਕਿ ਜਿਹੜੇ ਕੰਮ ਕਰਦੇ ਉਹ ਬਹੁਤ ਜ਼ਿਆਦਾ ਬੋਲਦੇ ਆ ਔਰ ਉਹ ਕੁਛ ਕੁ ਤਜਰਬਾ ਹੁੰਦਾ, ਕੁਛ ਗੱਪਾਂ ਹੁੰਦੀਆਂ। ਮੈਂ ਚਾਹੁੰਦਾ ਕਿ ਅੱਜ ਦੀ ਇਸ ਕਾਨਫਰੰਸ ਦਾ ਆਗਾਜ਼ ਡਾਇਰੈਕਟਰ ਸਾਹਿਬ ਕਰਨ।
ਬਿਲਕੁਲ ਸਰ।
Thank you ਭਾਜੀ। ਬਸ ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖਿਆ। ਸਭ ਤੋਂ ਵਧੀਆ ਗੱਲ ਹੈਗੀ ਹੈ ਕਿ ਟ੍ਰੇਲਰ ਤੁਹਾਨੂੰ ਫਿਲਮ ਦਾ ਇੱਕ ਛੋਟਾ ਰੈਪਲੀਕਾ ਲੱਗੇਗਾ। Shaunki Sardar ਇੱਕ ਸਵੈਗ ਵਾਲੀ ਫਿਲਮ ਹੈ। ਆਪਾਂ ਸਾਰੇ ਪੰਜਾਬੀ ਹਾਂ ਤੇ ਆਪਾਂ ਜਾਣਦੇ ਹਾਂ ਕਿ ਪੰਜਾਬੀ 'ਚ ਇੱਕ ਸਵੈਗ ਹੁੰਦਾ ਹੈ ਜਿਹੜਾ ਪੋਜ਼ਿਟਿਵ ਤਰੀਕੇ ਨਾਲ ਪੋਰਟਰੇ ਕੀਤਾ ਜਾਵੇ। ਤੇ ਜਦੋਂ ਇਹ ਕਹਾਣੀ ਮੇਰੇ ਕੋਲ ਸੀ, ਇਸ਼ਾਨ ਸਾਡੇ ਪ੍ਰੋਡਿਊਸਰ ਨੇ, ਨਾਲ ਟੀਮ ਹੈਗੀ, ਹਰਜੋਤ ਹੈਗੇ, ਧਰਮਿੰਦਰ ਬਾਈ ਨੇ, ਸ਼ਾਹ ਸਾਹਿਬ ਨੇ, ਵੰਡਰਫੁਲ ਟੀਮ, ਵਧੀਆ ਪ੍ਰੋਡਿਊਸਰ ਨੇ, ਸਾਰੇ ਸੇਮ ਪੇਜ ਤੇ ਸੀ। ਇੱਕ ਕਹਾਣੀ ਇੱਦਾਂ ਦੀ ਸੀ ਜਿਸ ਦੋ ਭਰਾਵਾਂ ਦੀ ਕਹਾਣੀ ਸੀ ਤੇ ਕਹਾਣੀ 'ਚ ਬੈਸਟ ਪਾਰਟ ਇਹੀ ਸੀ ਕਿ ਦੋਨੋਂ ਭਰਾਵਾਂ 'ਚ ਇੱਕ ਸਟਾਈਲ ਹੈਗਾ, ਇੱਕ ਸਵੈਗ ਹੈਗਾ। ਤੇ ਬੱਬੂ ਬਾਈ ਤੇ ਗੁਰੂ ਵੀਰੇ, ਆਪਾਂ ਇਹਨਾਂ ਦੋਨਾਂ ਨੂੰ ਕਾਸਟ ਕੀਤਾ, ਦੋਨੋਂ ਸੁਣਾਇਆ, ਦੋਨਾਂ ਦੇ ਬਹੁਤ ਵਧੀਆ ਇਨਪੁਟ ਆਏ। ਐਂਡ ਯੈਸ, ਫਿਲਮ ਮੇਕਿੰਗ 'ਚ ਚੈਲੰਜ ਹੁੰਦੇ ਨੇ, ਸਾਰੇ ਚੈਲੰਜ ਆਏ, ਪਰ eventually we are very happy with the product. ਬਹੁਤ ਵਧੀਆ ਫਿਲਮ ਬਣ ਕੇ ਆਈ ਹੈਗੀ ਹੈ ਐਂਡ ਤੁਸੀਂ ਸਾਰੇ ਟ੍ਰੇਲਰ ਦੇਖਿਆ ਹੈਗਾ ਐਂਡ we are happy ਕਿ ਸਾਰੇ ਫਿਲਮ ਵੀ ਦੇਖਣ ਤੇ we are happy with the film. ਸਾਨੂੰ ਲੱਗਦਾ ਆਡੀਅੰਸ ਵੀ ਉਨੀ ਹੀ ਹੈਪੀ ਹੋਏਗੀ। Thank you so much.
ਗੁਰੂ ਵੀਰੇ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you ਇੱਥੇ ਸਾਰਿਆਂ ਦਾ ਆਉਣ ਵਾਸਤੇ। ਮੈਨੂੰ ਲੱਗਦਾ ਭਾਜੀ ਨੇ, ਧੀਰਜ ਭਾਈ ਨੇ ਦੱਸ ਹੀ ਦਿੱਤਾ ਵਾ ਕਿ ਫਿਲਮ ਜਿਹੜੀ, ਕਿਉਂਕਿ ਇਹਨਾਂ ਦੀ ਹੀ ਰਾਈਟਿੰਗ ਆ, ਫਿਲਮ ਲਿਖੀ ਵੀ ਇਹਨਾਂ ਦੀ ਹੋਈ ਆ, ਸਕਰੀਨ ਪਲੇ ਭਾਜੀ ਦਾ ਵਾ, ਡਾਇਰੈਕਸ਼ਨ ਇਹਨਾਂ ਦੀ ਆ, ਤੇ I think ਇਹਨਾਂ ਦਾ ਇੱਕ ਵਰਲਡ ਸੀ ਜਿਹੜਾ ਇਹਨਾਂ ਨੇ ਸਾਨੂੰ ਸੁਣਾਇਆ ਤੇ ਅਸੀਂ ਉਸ ਵਰਲਡ ਦਾ ਪਾਰਟ ਜਿਹੜਾ ਬਣਿਆ ਉਹ ਇਹਨਾਂ ਦੇ ਕਰਕੇ ਬਣਿਆ। ਕੋਈ ਵੀ ਐਕਟ ਕਰ ਸਕਦਾ ਸੀ, ਪਰ ਇਹਨਾਂ ਨੇ ਸਾਨੂੰ ਕਾਸਟ ਕੀਤਾ। ਭਾਜੀ, thank you ਤੁਹਾਡਾ ਬਹੁਤ ਬਹੁਤ। ਤੇ ਫਿਲਮ ਜਿਹੜੀ ਆ ਬਹੁਤ ਜ਼ਿਆਦਾ ਘੈਂਟ ਆ, ਬਹੁਤ ਵਧੀਆ ਫਿਲਮ ਆ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਦੋਂ ਤੁਸੀਂ ਪੂਰੀ ਫਿਲਮ ਵੇਖੋਗੇ, ਤੁਹਾਨੂੰ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਦਿਖਣਗੀਆਂ ਜੋ ਪਹਿਲੀ ਵਾਰ ਵੀ ਹੋਏ ਨੇ। ਨਾਲ ਦੀ ਨਾਲ ਇੱਕ ਮੈਸੇਜ ਜਿਹੜਾ ਭਾਈਚਾਰੇ ਦਾ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕੀਤੀ, ਉਹ ਤੁਹਾਡੇ ਤੱਕ ਪਹੁੰਚੇਗਾ। ਸੋ ਧੰਨਵਾਦ, thank you.
ਬਿਲਕੁਲ ਜੀ। ਮਾਨ ਸਾਹਿਬ।
ਤੁਸੀਂ ਕੁਝ ਪੁੱਛੋ ਫਿਰ।
ਜੀ।
ਇਹ ਬੀਬੀ ਦੀ ਵੀ ਪਹਿਲੀ ਫਿਲਮ ਹੈ।
ਜੀ।
ਇਹ ਵੀ ਆਪਣੇ ਤਜਰਬੇ ਦੱਸੂਗੀ ਥੋੜ੍ਹੇ ਜਿਹੇ। ਫਿਰ ਇੱਧਰ ਸਾਡੇ ਵੱਡੇ ਭੈਣ ਜੀ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਲਾ ਤੀ ਸਿਨੇਮੇ 'ਚ, ਜਿਨ੍ਹਾਂ ਨੂੰ ਦੇਖ ਕੇ ਅਨੇਕਾਂ ਮੁੰਡੇ ਕੁੜੀਆਂ ਨੇ ਅਦਾਕਾਰੀ ਸ਼ੁਰੂ ਕੀਤੀ, ਮੈਂ ਚਾਹੁੰਦਾ ਉਹ ਵੀ ਦੋ ਅੱਖਰ ਬੋਲਣ।
ਸੁਨੀਤਾ ਮੈਮ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਫਿਲਮ ਬਹੁਤ ਵੱਖਰੀ ਹੈ ਔਰ ਇਸ ਨੂੰ ਧੀਰਜ ਜੀ ਨੇ ਬਹੁਤ ਮਿਹਨਤ ਕਰਕੇ ਸੰਜੋਇਆ। ਔਰ ਇਸ ਫਿਲਮ ਦੇ ਵਿੱਚ ਦੋ ਦੋ ਸਟਾਰ ਹੈ ਸਾਡੇ ਕੋਲ, ਸਿੰਗਰ ਔਰ ਸਟਾਰ, ਬੱਬੂ ਜੀ ਔਰ ਗੁਰੂ ਜੀ।
ਮੈਮ, ਸਾਰੇ ਸਟਾਰ ਨੇ, ਤੁਸੀਂ ਸਭ ਤੋਂ ਵੱਡੇ ਸਟਾਰ ਹੋ।
ਨਹੀਂ ਨਹੀਂ, ਮੈਂ ਸਟਾਰ ਨਹੀਂ ਮੰਨਦੀ।
ਤੁਸੀਂ ਸਭ ਤੋਂ ਨਹੀਂ ਨਹੀਂ, ਤੁਸੀਂ ਸਭ ਤੋਂ ਵੱਡੇ ਸਟਾਰ ਹੋ।
ਵੀ ਹੈ, ਐਕਸ਼ਨ ਵੀ ਹੈ, ਹੁੰਦਕ ਵੀ ਹੈ ਔਰ ਗੁੱਸਾ ਵੀ ਹੈ, ਸਾਰਾ ਕੁਝ ਹੈ ਇਸ ਫਿਲਮ ਦੇ ਵਿੱਚ। ਤੁਹਾਨੂੰ ਪੂਰੀ ਫਿਲਮ ਦੇ ਵਿੱਚ ਫੈਮਿਲੀ ਇਮੋਸ਼ਨ ਸਾਰਾ ਕੁਝ ਮਿਲੇਗਾ ਔਰ ਇਹ ਟੋਟਲ ਐਂਟਰਟੇਨਿੰਗ ਵੀ ਹੈ ਬਹੁਤ ਜ਼ਿਆਦਾ। ਸੋ ਮੈਨੂੰ ਤਾਂ ਇਹੀ ਹੈ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖੋ। ਇਹ ਡਿਫਰੈਂਟ ਕਾਈਂਡ ਆਫ ਫਿਲਮ ਹੈ ਔਰ ਜਿਸ ਦੇ ਵਿੱਚ on the set, so I wish them all good luck ਔਰ ਬਹੁਤ ਸੋਹਣੀ ਫਿਲਮ ਹੈ। ਮੈਂ ਚਾਹੁੰਦੀ ਹਾਂ ਤੁਸੀਂ ਇਸਦਾ ਵਧੀਆ ਵਧੀਆ ਰਿਵਿਊ ਲਿਖੋ ਔਰ ਵਧੀਆ ਵਧੀਆ ਇਹ ਦਰਸ਼ਕਾਂ ਤੱਕ ਪਹੁੰਚੇ। Thank you.
ਜੀ ਨਿਮਰਤ ਜੀ, ਅਸ਼ਨੀਨ, ਸਤਿ ਸ਼੍ਰੀ ਅਕਾਲ ਅਸ਼ਨੀਨ ਮੈਮ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।